ਤੁਸੀਂ ਦੇਖ ਰਹੇ SMZ news, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਵਿੱਚ। ਗੱਲਬਾਤ ਕਰਾਂਗੇ ਸਿਆਸਤ ਨੂੰ ਲੈ ਕੇ, ਗੱਲਬਾਤ ਕਰਾਂਗੇ ਬਿੱਟੂ ਦੇ ਭਾਜਪਾ 'ਚ ਸ਼ਾਮਲ ਹੋਣ ਨੂੰ ਲੈ ਕੇ ਅਤੇ ਬੀਜੇਪੀ ਦੀਆਂ ਸੂਬਾ ਚੋਣ ਕਮੇਟੀ ਦੀਆਂ ਮੀਟਿੰਗਾਂ ਨੂੰ ਲੈ ਕੇ, ਤੇ ਗੱਲਬਾਤ ਕਰਾਂਗੇ ਅਮਰੂਦ ਮੁਆਵਜ਼ਾ ਘੁਟਾਲਾ ਮਾਮਲਾ ਨੂੰ ਲੈ ਕੇ। ਪਰ ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ।
ਜੀ ਵਰਿੰਦਰ ਜੀ, ਗੱਲਬਾਤ ਸਿਆਸਤ ਦੇ ਨਾਲ ਜੁੜੀ ਹੋਈ ਹੈ। ਗੱਲਬਾਤ ਐਮਪੀ ਰਵਨੀਤ ਸਿੰਘ ਬਿੱਟੂ, ਉਹਨਾਂ ਦੇ ਭਾਜਪਾ 'ਚ ਸ਼ਾਮਲ ਹੋਣ ਤੋਂ ਬਾਅਦ ਸਿਆਸਤ ਜਿਹੜੀ ਆ ਬਹੁਤ ਗਰਮਾ ਗਈ ਹੈ, ਤੇ ਕੀ ਲੱਗਦਾ ਇਸ ਦੇ ਨਾਲ ਲੋਕ ਸਭਾ ਚੋਣਾਂ ਤੇ ਕੀ ਅਸਰ ਪਵੇਗਾ?
ਦੇਖੋ ਭੁਪਿੰਦਰ ਜੀ, ਬੇਹੱਦ ਇੱਕ ਵੱਡਾ ਬਦਲਾਵ, ਨਵਾਂ ਸਮੀਕਰਨ ਪੰਜਾਬ ਦੀ ਸਿਆਸਤ ਦੇ ਵਿੱਚ ਜੁੜ ਗਿਆ। ਕਿਸੇ ਨੂੰ ਪਤਾ ਵੀ ਨਹੀਂ ਸੀ, ਚਿੱਤ ਚੇਤਾ ਵੀ ਨਹੀਂ ਸੀ ਕਿ ਇਸ ਢੰਗ ਨਾਲ ਰਵਨੀਤ ਸਿੰਘ ਬਿੱਟੂ ਭਾਜਪਾ ਦੇ ਵਿੱਚ ਸ਼ਾਮਲ ਹੋ ਜਾਣਗੇ। ਸੋ ਬੜਾ ਜ਼ਿਆਦਾ ਬਹੁਤ ਝਟਕਾ ਜਿਹੜਾ ਕਾਂਗਰਸ, ਪੰਜਾਬ ਦੀ ਕਾਂਗਰਸ ਨੂੰ ਲੱਗਾ। ਜਿਨ੍ਹਾਂ ਲੋਕਾਂ ਨੇ ਸੋਚਿਆ ਵੀ ਨਹੀਂ ਸੀ, ਜਿਨ੍ਹਾਂ ਆਗੂਆਂ ਨੇ ਕਾਂਗਰਸ ਦੇ ਸੋਚਿਆ ਵੀ ਨਹੀਂ ਸੀ, ਉਹ ਵੀ ਹੈਰਾਨ ਹੋਏ ਬੈਠੇ ਨੇ। ਨੇੜਲੇ ਸਾਥੀ ਉਹਨਾਂ ਦੇ, ਚਾਹੇ ਆਪਾਂ ਸੰਜੇ ਤਲਵਾੜ ਸਾਹਿਬ ਦੀ ਗੱਲ ਕਰ ਲਈਏ, ਚਾਹੇ ਭਾਰਤ ਭੂਸ਼ਣ ਆਸ਼ੂ ਦੀ ਗੱਲ ਕਰ ਲਈਏ ਤੇ ਜਾਂ ਹੋਰ ਸਿਰ ਕੱਢਵੇਂ ਆਗੂ ਨੇ ਜਿਹੜੇ ਕਾਂਗਰਸ ਦੇ, ਉਹਨਾਂ ਦੀ ਗੱਲ ਕਰ ਲਈਏ, ਉਹ ਕਹਿੰਦੇ ਤੇ ਪਤਾ ਹੀ ਨਹੀਂ, ਨਿੱਜੀ ਫੈਸਲਾ ਸੀ ਤੇ ਅਚਾਨਕ ਹੀ ਫੈਸਲਾ ਲਿਆ ਗਿਆ। ਅਚਾਨਕ ਹੀ ਦਿੱਲੀ ਜਾ ਕੇ ਸਰੋਪੇ ਗਲ 'ਚ ਪਾ ਲਏ ਗਏ ਨੇ ਤੇ ਪਤਾ ਉਦੋਂ ਹੀ ਲੱਗਾ ਜਦੋਂ ਮੀਡੀਆ ਦੇ ਵਿੱਚ ਕਹਿੰਦੇ ਖਬਰਾਂ ਆ ਗਈਆਂ ਕਿ ਰਵਨੀਤ ਸਿੰਘ ਬਿੱਟੂ ਹੋਰੀ ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ। ਇਹਦੇ ਪਿੱਛੇ ਕਾਰਨ ਕੀ ਹੈ, ਅਜੇ ਤੱਕ ਕਿਸੇ ਨੂੰ ਨਹੀਂ ਪਤਾ। ਕੀ ਕਾਰਨ ਹੋ ਸਕਦਾ ਹੈ, ਕੀ ਸਿਆਸੀ ਸਮੀਕਰਨ ਕਿਸ ਢੰਗ ਨਾਲ ਇਹਨਾਂ ਸਮੀਕਰਨਾਂ ਦੇ ਵਿੱਚ ਬਦਲਾਅ ਆਇਆ, ਕਿ ਅੰਦਰ ਖਾਤੇ ਕੀ ਗੱਲਬਾਤ ਹੋਈ ਹੈ ਕਿਸੇ ਨੂੰ ਨਹੀਂ ਪਤਾ। ਹੌਲੀ ਹੌਲੀ ਸਭ ਚੀਜ਼ਾਂ ਬਾਹਰ ਆਣਗੀਆਂ। ਪਰ ਇਸ ਵੇਲੇ ਜਿਸ ਤਰੀਕੇ ਦੇ ਨਾਲ ਕਾਂਗਰਸ ਦੇ ਆਗੂ ਨੇ ਜਿਹੜੇ ਉਹ ਹੈਰਾਨ ਹੋਈ ਬੈਠੇ ਨੇ, ਉਸੇ ਪਾਸੇ ਦੂਜੇ ਪਾਸੇ ਬੀਜੇਪੀ ਦੇ ਜਿਹੜੇ ਆਗੂ ਨੇ, ਬੀਜੇਪੀ, ਪੰਜਾਬ ਬੀਜੇਪੀ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਕਿ ਬਿੱਟੂ ਆ ਗਏ ਨੇ। ਪਰ ਕਈ ਫੋਨ ਆਏ ਨੇ, ਮੈਨੂੰ ਵੀ ਫੋਨ ਆਏ ਨੇ ਕਈ ਲੋਕਾਂ ਦੇ, ਸੱਜਣਾ ਦੇ, ਹੈਰਾਨ ਹੋਈ ਬੈਠੇ ਨੇ। ਜਿਹੜਾ ਕੱਲ੍ਹ ਦਾ ਅਸੀਂ ਪ੍ਰੋਗਰਾਮ ਕੀਤਾ ਸੀਗਾ ਤੇ ਅਕਸਰ ਲੋਕ ਕਈ ਵਾਰੀ ਫੋਨ ਕਰਕੇ ਗੱਲਾਂ ਬਾਤਾਂ ਦੱਸਦੇ ਨੇ, ਕਰਦੇ ਨੇ ਵੀ ਇਹ ਚੰਗੇ ਜਾਂ ਮਾੜੀ ਹੈ। ਤੇ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਇਹ ਬਿੱਟੂ ਦੇ ਇਸ ਫੈਸਲੇ ਨੂੰ ਕੋਈ ਬਹੁਤਾ ਜ਼ਿਆਦਾ ਪੋਜ਼ਿਟਿਵ ਨਜ਼ਰੀਏ ਨਾਲ ਨਹੀਂ ਵੇਖ ਰਹੇ। ਸੋ ਇਸ ਵੇਲੇ ਜੇ ਆਪਾਂ ਗੱਲ ਕਰੀਏ ਤੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਹੈ ਉਹ ਗੱਲਾਂ ਹੋ ਰਹੀਆਂ ਨੇ। ਹੁਣ ਕਈਆਂ ਦਾ ਤੇ ਇਹ ਕਹਿਣਾ ਹੈ ਕਿ ਰਵਨੀਤ ਸਿੰਘ ਬਿੱਟੂ ਜੇ ਲੁਧਿਆਣੇ ਤੋਂ ਉਹਨਾਂ ਨੂੰ ਭਾਜਪਾ ਲੋਕ ਸਭਾ ਦੇ ਟਿਕਟ ਦੇ ਕੇ ਖੜਾ ਕਰਦੀ ਹੈ ਉਮੀਦਵਾਰ ਦੇ ਤੌਰ ਤੇ, ਤੇ ਉਹਨਾਂ ਦਾ ਜਿੱਤਣਾ ਲਗਭਗ ਇੰਪੋਸੀਬਲ ਹੈ, ਸੰਭਾਵਨਾ ਘੱਟ ਹੈ। ਔਰ ਦੂਜੇ ਪਾਸੇ ਇਹ ਵੀ ਦੱਸਿਆ ਜਾ ਰਿਹਾ ਕਿ ਸ਼ਾਇਦ ਇਹਨਾਂ ਨੂੰ ਅਨੰਦਪੁਰ ਸਾਹਿਬ ਤੋਂ ਉੱਥੋਂ ਖੜਾ ਕੀਤਾ ਜਾਵੇ, ਕਿਉਂਕਿ ਪਹਿਲਾਂ ਵੀ 2009 ਦੇ ਵਿੱਚ ਵੀ ਕਾਂਗਰਸ ਵੱਲੋਂ ਇਹ ਉੱਥੇ ਚੋਣ ਲੜੇ ਸੀਗੇ ਅਨੰਦਪੁਰ ਸਾਹਿਬ ਤੋਂ ਤੇ ਜਿੱਤੇ ਸੀ ਸੋ ਇਹ ਚੀਜ਼ਾਂ ਜਿਹੜੀਆਂ ਨੇ ਆਉਣ ਵਾਲੇ ਟਾਈਮ ਦੇ ਵਿੱਚ ਕਲੀਅਰ ਹੋਣਗੀਆਂ।
ਜੀ।
ਅਫਵਾਹਾਂ ਵੀ ਬੜੀਆਂ ਫੈਲਦੀਆਂ ਨੇ, ਗੱਲਾਂ ਬਾਤਾਂ ਵੀ ਬੜੀਆਂ ਹੋ ਰਹੀਆਂ ਨੇ। ਹੁਣ ਖਾਸ ਤੌਰ ਤੇ ਆਪਾਂ ਜੇ ਕਈ ਆਗੂ ਇਹੋ ਜਿਹੇ ਨੇ ਜਿਨ੍ਹਾਂ ਦੀਆਂ ਸੰਭਾਵਨਾਵਾਂ ਜਿਹੜੀਆਂ ਨੇ ਪ੍ਰਗਟਾਈਆਂ ਜਾ ਰਹੀਆਂ ਨੇ, ਦੱਸਿਆ ਵੀ ਜਾ ਰਿਹਾ ਕਿ ਹੋ ਸਕਦਾ ਕਾਂਗਰਸ ਜਿਹੜੀ ਹੈ ਉਹ ਲੁਧਿਆਣੇ ਤੋਂ ਭਾਰਤ ਭੂਸ਼ਣ ਆਸ਼ੂ ਨੂੰ ਟਿਕਟ ਦੇ ਦੇਵੇ। ਹੋ ਸਕਦਾ ਹੈ ਮਨੀਸ਼ ਤਿਵਾੜੀ ਜਿਹੜੇ ਇਸ ਵੇਲੇ ਅਨੰਦਪੁਰ ਸਾਹਿਬ ਤੋਂ ਐਮਪੀ ਨੇ, ਉਹਨਾਂ ਨੂੰ ਲੁਧਿਆਣੇ ਲਿਆਂਦਾ ਜਾਵੇ। ਪਹਿਲਾਂ ਵੀ ਮਨੀਸ਼ ਤਿਵਾੜੀ ਜਿਹੜੇ ਲੁਧਿਆਣੇ ਤੋਂ ਵੀ ਐਮਪੀ ਰਹੇ ਨੇ, ਮੰਤਰੀ ਵੀ ਰਹੇ ਨੇ, ਕੇਂਦਰੀ ਮੰਤਰੀ। ਸੋ ਇਹ ਜਿਹੜੀਆਂ ਚੀਜ਼ਾਂ ਨੇ ਸੰਭਾਵਨਾਵਾਂ ਨਾਲ ਪ੍ਰਗਟਾਈਆਂ ਜਾ ਰਹੀਆਂ ਨੇ। ਹੁਣ ਬੈਂਸ ਬ੍ਰਦਰ ਜਿਸ ਢੰਗ ਨਾਲ ਆਪਾਂ ਪਿੱਛੇ ਜਿਹੇ ਵੀ ਗੱਲਾਂ ਬਾਤਾਂ ਸੁਣਨ ਨੂੰ ਮਿਲੀਆਂ ਸੀਗੀਆਂ, ਉਹਨਾਂ ਦੇ ਖਾਸਮ ਖਾਸ ਸਨੀ ਕੈਂਥ ਬੀਜੇਪੀ 'ਚ ਜਾ ਰਲੇ ਸੀਗੇ ਬੀਜੇਪੀ ਨੇ ਇਸ ਵੇਲੇ ਬੀਜੇਪੀ 'ਚ, ਤੇ ਇਹ ਵੀ ਪਤਾ ਲੱਗ ਰਿਹਾ ਸੀਗਾ ਕਿ ਲਿਓ ਜੀ ਗੱਲਾਂ ਬਾਤਾਂ ਜਿਹੜੀਆਂ ਬੈਠਕਾਂ ਹੋ ਰਹੀਆਂ ਨੇ ਬੀਜੇਪੀ ਦੇ ਵੱਡੇ ਆਗੂਆਂ ਦੇ ਨਾਲ, ਤੇ ਹੋ ਸਕਦਾ ਬੈਂਸ ਭਰਾ ਵੀ ਜਿਹੜੇ ਆ ਉਹ ਬੀਜੇਪੀ 'ਚ ਸ਼ਾਮਲ ਹੋ ਜਾਣ।
ਜੀ।
ਕਈ ਤਾਂ ਅਫਵਾਹਾਂ ਇਹ ਵੀ ਫੈਲਾ ਰਹੇ ਸੀ ਹੋ ਗਏ ਨੇ, ਪਰ ਅਜੇ ਤੱਕ ਉਹ ਇਹਨਾਂ ਨੇ ਫੈਸਲਾ ਇਦਾਂ ਲਿਆ ਨਹੀਂ। ਤੇ ਪਰ ਹੋ ਸਕਦਾ ਹੈ ਕਿ ਸਭ ਚੀਜ਼ਾਂ ਨੂੰ ਦੇਖਦੇ ਹੋਏ ਜੇ ਬਿੱਟੂ ਅਨੰਦਪੁਰ ਸਾਹਿਬ ਤੋਂ ਖੜੇ ਹੁੰਦੇ ਨੇ ਤੇ ਬੀਜੇਪੀ 'ਚ ਜਿਸ ਢੰਗ ਨਾਲ ਆਪਾਂ ਸਿਮਰਨਜੀਤ ਸਿੰਘ ਬੈਂਸ ਦੀ ਗੱਲ ਕਰ ਰਹੇ ਹਾਂ, ਹੋ ਸਕਦਾ ਉਹ ਵੀ ਡਿਮਾਂਡ ਕਰਨ ਬੀਜੇਪੀ ਤੋਂ ਕਿ ਅਸੀਂ ਬੀਜੇਪੀ 'ਚ ਸ਼ਾਮਲ ਹੁੰਨੇ ਆ, ਸੰਭਾਵਨਾਵਾਂ ਹੈਗੀਆਂ ਨੇ ਵੀ ਸਾਨੂੰ ਇੱਥੋਂ ਟਿਕਟ ਦਿੱਤੀ ਜਾਵੇ। ਪਰ ਇਹ ਸਭ ਚੀਜ਼ਾਂ ਅਜੇ ਅੰਦਾਜ਼ੇ ਹੀ ਨੇ, ਇਹ ਆ ਸਿੱਧੀ ਸਿੱਧੀ ਭਾਸ਼ਾ 'ਚ ਗੱਲ ਕਰੀਏ ਤੁੱਕੇ ਹੀ ਨੇ।
ਜੀ।
ਕਈ ਵਾਰੀ ਕੀ ਹੁੰਦਾ ਕਿ ਹਾਈ ਕਮਾਂਡ ਫੈਸਲੇ ਲੈ ਲੈਂਦੀ ਹੈ, ਹਾਈ ਕਮਾਂਡ ਵੱਲੋਂ ਐਲਾਨ ਵੀ ਕਰ ਦਿੱਤੇ ਜਾਂਦੇ ਨੇ ਕਿ ਇਹ ਸੀਟ ਤੇ ਇਹ ਬੰਦੇ ਨੂੰ ਉਤਾਰਨ ਦੀ ਸੰਭਾਵਨਾ ਹੀ ਹੈ, ਉਤਾਰ ਸਕਦੇ ਆ, ਇਸ ਇੱਥੋਂ ਖੜਾ ਕਰ ਸਕਦੇ ਆ, ਪਰ ਐਨ ਮੌਕੇ ਤੇ ਆ ਕੇ ਕੁਝ ਨਵੇਂ ਬਦਲਾਵ ਹੋ ਜਾਂਦੇ ਨੇ, ਸਮੀਕਰਨ ਨਵੇਂ ਹੋ ਜਾਂਦੇ ਨੇ ਤੇ ਉੱਥੇ ਫਿਰ ਕਈ ਵਾਰੀ ਫੈਸਲੇ ਜਿਹੜੇ ਆ ਉਹ ਦੁਬਾਰਾ ਤਬਦੀਲ ਕਰਨੇ ਪੈਂਦੇ ਨੇ। ਸਿਆਸਤ ਜਿਹੜੇ ਨੇ, ਸਿਆਸਤ ਦੇ ਵਿੱਚ ਮੈਂ ਅਕਸਰ ਗੱਲ ਕਰਦਾ ਭੁਪਿੰਦਰ ਜੀ, ਸਿਆਸਤ ਦੇ ਵਿੱਚ ਕੋਈ ਰਾਤ ਦਾ ਪਤਾ ਨਹੀਂ ਲੱਗਦਾ ਕਿ ਇਸ ਵੇਲੇ ਅੱਜ ਮਾਹੌਲ ਇਹ ਹੈ ਤੇ ਕੱਲ ਨੂੰ ਕੀ ਹੋ ਜਾਣਾ ਪਤਾ ਹੀ ਨਹੀਂ ਲੱਗਦਾ ਸੋ ਇਹਦੇ ਬਾਰੇ ਜਿਹੜੇ ਸਿਆਸੀ ਤਗੜੇ ਤਗੜੇ ਪੰਡਤ ਨੇ ਨਾ, ਸਿਆਸੀ ਮਾਹਰ ਜਿਹੜੇ ਸਿਆਸਤ ਦੇ ਜਾਣਕਾਰ ਨੇ, ਉਹਨਾਂ ਦੇ ਅੰਦਾਜ਼ੇ ਜਾਂ ਉਹਨਾਂ ਦੀਆਂ ਜਿਹੜੀਆਂ ਭਵਿੱਖਬਾਣੀਆਂ ਵੀ ਨੇ ਨਾ, ਉਹ ਅਕਸਰ ਜਿਹੜੀਆਂ ਗਲਤ ਸਾਬਤ ਹੋ ਜਾਂਦੀਆਂ ਨੇ।
ਜੀ। ਜੀ।
ਜੀ।
ਵਰਿੰਦਰ ਜੀ, ਬੀਜੇਪੀ ਦੇ ਜਿਹੜੀ ਸੂਬਾ ਚੋਣ ਕਮੇਟੀ ਆ ਉਹਨਾਂ ਦੇ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਕੀ ਲੱਗਦਾ ਕੀ ਅੱਗੇ ਦੀ ਰਣਨੀਤੀ ਹੋਵੇਗੀ?
ਦੇਖੋ ਜੀ, ਸੂਬਾ ਪੱਧਰੀ ਚੋਣ ਕਮੇਟੀ ਦਿੱਲੀ ਦੇ ਵਿੱਚ ਜਦੋਂ ਬੈਠਕ ਸੂਬਾ ਪੱਧਰੀ ਹੋਈ ਸੀਗੀ ਭਾਜਪਾ ਦੀ, ਤੇ ਉਹਦੇ ਵਿੱਚ ਸੂਬਾ ਪੱਧਰੀ ਕਮੇਟੀ ਜਿਹੜੀ ਸੀਗੀ ਉਹ ਪੈਨਲ ਇੱਕ ਨਵਾਂ ਬਣਾਇਆ ਸੀਗਾ ਉਹਨਾਂ ਨੇ, ਤੇ ਉਸ ਹੁਣ ਦੱਸਿਆ ਜਾ ਰਿਹਾ ਕਿ ਛੇਤੀ ਅੱਜ ਜਿਹੜੀ ਆ ਉਹ ਬੈਠਕ ਹੋਊਗੀ ਇਹਦੇ 'ਚ ਸੂਬਾ ਪੱਧਰੀ ਬੀਜੇਪੀ ਦੀ, ਜਿਹਦੇ 'ਚ ਪੰਜਾਬ ਪ੍ਰਧਾਨ ਜਿਹੜੇ ਹੈਗੇ ਆ ਸੁਨੀਲ ਜਾਖੜ ਵੀ ਹੋਣਗੇ, ਜਿਹੜੇ ਵਿਜੇ ਰੂਪਾਨੀ ਹੈਗੇ ਇੰਚਾਰਜ ਪੰਜਾਬ ਮਾਮਲਿਆਂ ਦੇ, ਉਹ ਵੀ ਸ਼ਾਮਲ ਹੋਣਗੇ। ਤੇ ਉਹਦੇ ਵਿੱਚ ਜਿਹੜਾ ਪੈਨਲ ਦੇ ਵਿੱਚ ਜਿਸ ਢੰਗ ਨਾਲ ਤਰਨਜੀਤ ਸਿੰਘ ਸੰਧੂ, ਜਿਹੜੇ ਸਾਬਕਾ ਰਾਜਦੂਤ ਭਾਰਤ ਦੇ IFS ਅਫਸਰ, ਜਿਸ ਢੰਗ ਨਾਲ ਉਹ ਬੀਜੇਪੀ 'ਚ ਸ਼ਾਮਲ ਹੋਏ ਜੀ ਪਿੱਛੇ ਜੀ, ਤੇ ਉਹਨਾਂ ਨੂੰ ਵੀ ਇਸ ਨਵੇਂ ਪੈਨਲ ਦੇ ਵਿੱਚ ਸ਼ਾਮਲ ਕੀਤਾ ਜਾ ਸਕਦਾ ਹੈ। ਤੇ ਦੂਜੇ ਪਾਸੇ ਬਿੱਟੂ, ਰਵਨੀਤ ਸਿੰਘ ਬਿੱਟੂ ਨੂੰ ਵੀ ਇਸ ਪੈਨਲ ਦੇ ਵਿੱਚ ਸ਼ਾਮਲ ਕੀਤਾ ਜਾ ਸਕਦਾ। ਨਵੀਆਂ-ਨਵੀਆਂ ਚੀਜ਼ਾਂ ਜਿਹੜੀਆਂ ਨੇ ਉਹ ਉੱਭਰ ਕੇ ਸਾਹਮਣੇ ਆਉਣਗੀਆਂ। ਤੇ ਦੇਖੋ, ਕਈ ਗੱਲਾਂ ਚੱਲ ਰਹੀਆਂ ਨੇ ਹੁਣ, ਕਈਆਂ ਦਾ ਤੇ ਇਹ ਕਹਿਣਾ ਕਿ ਬਹੁਤ ਛੇਤੀ ਅੱਜ ਕੱਲ੍ਹ ਦੇ ਵਿੱਚ ਕਾਂਗਰਸ ਦੇ ਇੱਕ ਹੋਰ ਆਗੂ ਜਿਹੜੇ ਨੇ ਉਹ ਵੀ ਹੋ ਸਕਦਾ ਹੈ ਕਿ ਬੀਜੇਪੀ 'ਚ ਸ਼ਾਮਲ ਹੋ ਜਾਣ। ਸੋ ਅੱਜ ਜਿਹੜੀ ਬੈਠਕ ਹੋਊਗੀ ਬੀਜੇਪੀ ਦੀ, ਹਰ ਢੰਗ ਨਾਲ, ਮਤਲਬ ਹਰ ਐਂਗਲ ਤੋਂ ਉਹਦੇ ਤੇ ਵਿਚਾਰ ਚਰਚਾ ਕੀਤੀ ਜਾਵੇਗੀ। ਜੋ ਵੀ ਫੈਸਲਾ ਆਊਗਾ ਉਹ ਛੇਤੀ ਜਿਹੜਾ ਹੈ ਉਹ ਸਾਹਮਣੇ ਆ ਜਾਏਗਾ।
ਵਰਿੰਦਰ ਜੀ, ਜਿਹੜੀ ਪਟਿਆਲਾ ਦੇ ਵਿੱਚ ਕਾਂਗਰਸ ਪਾਰਟੀ ਦੀ ਜਿਹੜੀ ਪਟਿਆਲਾ ਦੀ ਇਕਾਈ ਆ, ਉਹਨਾਂ ਦੇ ਵੱਲੋਂ ਵੀ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਕਿਹਾ ਜਾ ਰਿਹਾ ਕਿ ਕੋਈ ਉਮੀਦਵਾਰ ਜਿਹੜਾ ਪੈਰਾਸ਼ੂਟ ਦੇ ਰਾਹੀਂ ਉਹ ਨਹੀਂ ਉਤਰਨ ਦੇਣਗੇ।
ਦੇਖੋ, ਜਿਸ ਤਰੀਕੇ ਦੇ ਨਾਲ ਭੁਪਿੰਦਰ ਜੀ ਆ ਜਿਹੜਾ ਦੌਰ ਚੱਲ ਰਿਹਾ ਹੈ, ਇਹ ਪਾਰਟੀ ਦਾ ਜਿਹੜਾ ਆਗੂ ਹੈ, ਲੀਡਰ ਹੈ, ਉਹ ਬੀ 'ਚ ਜਾ ਰਿਹਾ, ਬੀ ਦਾ ਏ 'ਚ ਆ ਰਿਹਾ, ਏ ਦਾ ਸੀ 'ਚ ਜਾ ਰਿਹਾ, ਉਧਰੋਂ ਇੱਧਰੋਂ ਹੁੰਦਾ ਪਿਆ। ਸੋ ਜਿਹੜੀ ਬੈਠਕ ਹੋਈ ਹੈ ਕਾਂਗਰਸ ਦੀ ਜਿਹੜੀ ਹੈਗੀ ਆ ਪਟਿਆਲਾ ਇਕਾਈ ਦੀ, ਜਿਹਦੇ ਵਿੱਚ ਲਾਲ ਸਿੰਘ ਜਿਹੜੇ ਟਕਸਾਲੀ ਕਾਂਗਰਸੀ ਆਗੂ ਨੇ, ਉਹਨਾਂ ਦੇ ਘਰ ਬੈਠਕ ਹੋਈ ਹੈ। ਜਿਹੜੇ ਆਗੂ ਨੇ ਕਈ ਸਿਰਕੱਢਵੇਂ ਆਗੂ ਪਟਿਆਲਾ ਦੇ ਉੱਥੇ ਸ਼ਾਮਲ ਹੋਏ ਸੀ ਬੈਠਕ ਦੇ ਵਿੱਚ। ਔਰ ਜਿਸ ਢੰਗ ਨਾਲ ਗੱਲਾਂ ਚੱਲ ਰਹੀਆਂ ਸੀਗੀਆਂ ਕਿ ਹੋ ਸਕਦਾ ਹੈ ਕਿ ਕਾਂਗਰਸ ਜਿਹੜੀ ਹੈ ਉਹ ਪਟਿਆਲੇ ਦੇ ਜਿਹੜੇ ਡਾਕਟਰ ਨੇ, ਡਾਕਟਰ ਧਰਮਵੀਰ ਗਾਂਧੀ, ਆਮ ਆਦਮੀ ਪਾਰਟੀ ਤੋਂ ਵੀ ਉਹ MLA ਸੀਗੇ, ਤੇ ਉਹਨਾਂ ਨੂੰ ਕਾਂਗਰਸ ਪਟਿਆਲਾ 'ਚ ਚੋਣ ਦੇ ਤੌਰ ਤੇ ਉੱਥੇ ਉਮੀਦਵਾਰ ਦੇ ਤੌਰ ਤੇ ਖੜਾ ਕਰ ਸਕਦੀ ਹੈ ਲੋਕ ਸਭਾ ਦੀ ਇਸ ELECTION ਦੇ ਵਿੱਚ। ਪਰ ਹੁਣ ਜਿਸ ਤਰੀਕੇ ਦੇ ਨਾਲ ਉੱਥੇ ਬੈਠਕ ਹੋਈ ਹੈ, ਇਹ ਇਤਰਾਜ਼ ਜਿਹੜਾ ਹੈਗਾ ਉਹ ਕਈ ਆਗੂਆਂ ਨੇ ਜਤਾਇਆ ਕਿ ਭਾਈ ਜੇ ਪੈਰਾਸ਼ੂਟ ਦੇ ਰਾਹੀਂ, ਯਾਨੀ ਕਿ ਉਹ ਕਹਿੰਦੇ ਨੇ ਕਿ ਸਾਡੇ ਜਿਹੜੇ ਪੁਰਾਣੇ ਮੈਂਬਰ ਨੇ ਜਾਂ ਟਕਸਾਲੀ ਆਗੂ ਨੇ ਉਹਨਾਂ ਨੂੰ ਟਿਕਟ ਦਿਓ, ਬਜਾਏ ਕਿ ਇਹ ਨਹੀਂ ਕਿ ਪੈਰਾਸ਼ੂਟ ਦੇ ਰਾਹੀਂ ਤੁਸੀਂ ਦੂਸਰੇ ਆਗੂਆਂ ਨੂੰ ਪਾਰਟੀ 'ਚ ਸ਼ਾਮਲ ਕਰ ਲਓ। ਕਹਿਣ ਦਾ ਭਾਵ ਇਹ ਹੈ ਕਿ ਦੂਸਰੀ ਪਾਰਟੀ 'ਚੋਂ ਜਿਹੜੇ ਆਗੂ ਤੁਸੀਂ ਆਪਣੀ ਪਾਰਟੀ 'ਚ ਲਿਆਓਗੇ ਉਹਨਾਂ ਨੂੰ ਟਿਕਟ ਦੇਣ ਦੀ ਬਜਾਏ ਪੁਰਾਣੇ ਆਗੂਆਂ ਨੂੰ ਟਿਕਟ ਦੇ ਦਿਓ, ਨਹੀਂ ਤੇ ਇਸ ਢੰਗ ਨਾਲ ਵਿਰੋਧਤਾ ਜਿਹੜੀ ਹੈ ਉਹ ਵੱਧ ਸਕਦੀ ਹੈ ਪਾਰਟੀ 'ਚ। ਇਹ ਬੈਠਕ ਜਿਹੜੀ ਹੈ ਉੱਥੇ ਹੋਈ ਹੈ। ਬਾਕੀ ਦੇਖੋ, ਹਰ ਪਾਰਟੀ ਨੇ ਆਪਣੇ ਜਿਹੜੇ ਉਮੀਦਵਾਰ ਹੈ ਵੱਧ ਤੋਂ ਵੱਧ ਜਿਤਾਉਣ ਦੇ ਲਈ ਨਵੀਆਂ-ਨਵੀਆਂ ਰਣਨੀਤੀਆਂ ਲੈ ਕੇ ਆਉਣੀਆਂ ਨੇ, ਇਹ ਵੀ ਦੇਖਣਾ ਹੁੰਦਾ ਪਾਰਟੀ ਨੇ। ਦੇਖੋ, ਟਿਕਟ ਲੈਣ ਵਾਸਤੇ ਤੇ ਹਰ ਕੋਈ ਅੱਗੇ ਆ ਜਾਂਦਾ, ਪਰ ਪਾਰਟੀ ਨੇ ਇਹ ਵੀ ਦੇਖਣਾ ਹੁੰਦਾ ਹੈ ਕਿ ਉਹਨਾਂ ਨੇ ਦਾਅ ਕਿਸ ਬੰਦੇ ਤੇ ਲਾਉਣਾ, ਉਹਦਾ ਵੋਟ ਬੈਂਕ ਕੀ ਹੈ, ਉਹਦੀ ਕ੍ਰੈਡੀਬਿਲਿਟੀ ਕੀ ਹੈ, ਇਹ ਪਾਰਟੀ ਨੇ ਦੇਖਣਾ ਹੁੰਦਾ। ਤੇ ਸੋ ਉਸ ਤਰੀਕੇ ਨਾਲ ਪਾਰਟੀ ਜਿਹੜੀ ਹੈ ਉਹ ਆਪਣੇ ਜਮ੍ਹਾਂ ਘਟਾਓ ਕਰਕੇ ਬੰਦੇ ਦਾ ਦੇਖ ਲੈਂਦੀ ਹੈ ਵੀ ਕੀ ਇਹਦਾ ਜਮ੍ਹਾਂ ਘਟਾਓ ਕਰਕੇ ਕੀ ਨਤੀਜਾ ਨਿਕਲਦਾ, ਕਿੰਨੇ ਕੁ ਨੰਬਰ ਆਉਂਦੇ ਨੇ ਤੇ ਕਿੰਨੀ ਕੁ ਇਹਦੀ ਹਲਕੇ ਦੇ ਵਿੱਚ ਪੈਠ ਹੈ, ਉਸ ਹਿਸਾਬ ਨਾਲ ਪਾਰਟੀ ਨੇ ਟਿਕਟ ਦੇਣੀ ਹੁੰਦੀ ਹੈ ਆਗੂਆਂ ਨੂੰ।
ਜੀ ਵਰਿੰਦਰ ਜੀ, ਇੱਕ ਸਰਵੇ ਹੋਇਆ ਲੋਕ ਸਭਾ ਚੋਣਾਂ ਤੋਂ ਪਹਿਲਾਂ ਤੇ ਕਈ ਪਾਰਟੀਆਂ ਦੇ ਨੂੰ ਲੈ ਕੇ ਸਰਵੇ ਹੋਇਆ ਤੇ ਇਹਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਬੱਲੇ ਬੱਲੇ ਹੋਈ ਹੈ, ਤੇ ਤੁਸੀਂ ਕੀ ਕਹਿੰਦੇ ਹੋ ਇਸ ਸਰਵੇ ਨੂੰ ਲੈ ਕੇ?
ਦੇਖੋ, ਕੁਝ ਦਿਨ ਪਹਿਲਾਂ ਵੀ ਇੱਕ ਸੀ ਵੋਟਰ ਹੈਗੀ ਹੈ ਏਜੰਸੀ, ਉਹਦਾ ਵੀ ਸਰਵੇ ਹੋਇਆ ਸੀ। ਉਹਦੇ ਵਿੱਚ ਤੇ ਉਹਨਾਂ ਨੇ ਕਿਹਾ ਸੀਗਾ ਕਿ ਜੋ ਜਿਸ ਢੰਗ ਨਾਲ ਸਰਵੇਖਣ ਦੇ ਨਤੀਜੇ ਉਹਨਾਂ ਨੇ ਦੱਸੇ ਸੀ, ਉਹਦੇ 'ਚ 6 ਜਿਹੜੀਆਂ ਹੈਗੀਆਂ ਸੀਟਾਂ 13 ਚੋਂ ਇਹਨਾਂ ਨੂੰ ਦਿੱਤੀਆਂ ਆਮ ਆਦਮੀ ਪਾਰਟੀ ਨੂੰ, ਕਾਂਗਰਸ ਨੂੰ, ਤੇ ਜਿਹੜੀਆਂ 5 ਦੇ ਕਰੀਬ ਜਿਹੜੀਆਂ ਸੀਟਾਂ ਸੀਗੀਆਂ ਉਹ ਦਿੱਤੀਆਂ ਸੀਗੀਆਂ ਆਪਣੇ ਇਹਨਾਂ ਨੂੰ, ਆਮ ਆਦਮੀ ਪਾਰਟੀ ਨੂੰ ਤੇ ਬਾਕੀ ਜਿਹੜੀਆਂ ਰਹਿ ਗਈਆਂ ਇੱਕ ਇੱਕ ਸੀਟ ਉਹਨਾਂ ਨੇ ਬੀਜੇਪੀ ਤੇ ਅਕਾਲੀ ਦਲ ਦੇ ਖਾਤੇ ਪਾਈ ਸੀ।
ਜੀ।
ਹੁਣ ਜਿਹੜਾ ਆ ਸਰਵੇ ਹੋਇਆ, TV9 ਦਾ ਸਰਵੇਖਣ ਇੱਕ ਸਾਹਮਣੇ ਆਇਆ, ਇਹਦੇ 'ਚ ਤੇ ਇਹਨਾਂ ਨੇ ਹੈਰਾਨ ਕਰਨ ਵਾਲੀ ਗੱਲ ਹੀ ਦੱਸਤੀ ਹੈ। ਇਹਨਾਂ ਨੇ ਤੇ ਕਿਹਾ ਦੇਖੋ ਜੀ, ਬੀਜੇਪੀ ਨੂੰ ਬਹੁਤ ਜ਼ਿਆਦਾ ਵੋਟਾਂ ਜਿਹੜੀਆਂ ਨੇ ਉੱਥੋਂ ਪੰਜਾਬ ਚੋਂ ਸੀਟਾਂ ਬਹੁਤ ਜ਼ਿਆਦਾ ਨਹੀਂ ਮਿਲਣੀਆਂ। ਇਹਦੇ 'ਚ ਤੇ ਇਹਨਾਂ ਨੇ ਦੱਸਤਾ ਕਿ ਆਮ ਆਦਮੀ ਪਾਰਟੀ ਨੂੰ 11 ਸੀਟਾਂ ਮਿਲਣ ਦੇ ਆਸਾਰ ਨੇ ਤੇ 2 ਸੀਟਾਂ ਬੀਜੇਪੀ ਦੇ ਖਾਤੇ ਜਾ ਸਕਦੀਆਂ ਨੇ।
ਜੀ ਜੀ
ਬਾਕੀ ਭੁਪਿੰਦਰ ਜੀ, ਗੱਲ ਇਦਾਂ, ਸਰਵੇਖਣ ਤੇ ਕਈ ਹੁੰਦੇ ਰਹਿੰਦੇ ਨੇ ਤੇ ਹੋਣੇ ਵੀ ਨੇ।
ਜੀ
ਸਰਵੇਖਣਾਂ ਦੇ ਨਤੀਜੇ ਬਹੁਤੇ ਜ਼ਿਆਦਾ ਯਾਦ ਕਰਕੇ ਦੇਖੀਏ ਨਾ ਵੀ ਕੋਈ ਬਹੁਤ ਜ਼ਿਆਦਾ ਉਹ ਢੁਕਵੇਂ ਨਹੀਂ ਬੈਠਦੇ, ਤੇ ਜ਼ਰੂਰੀ ਨਹੀਂ ਹੈ, ਕਿਉਂਕਿ ਅੱਜ ਦੇ ਜਿਹੜਾ ਸਰਵੇਖਣ ਹੋਇਆ, ਸਮੀਕਰਨ ਹੋ ਸਕਦਾ ਸਿਆਸੀ ਸਮੀਕਰਨ ਬਦਲ ਜਾਣ ਆਉਣ ਵਾਲੇ ਦਿਨਾਂ ਦੇ ਵਿੱਚ, ਤੇ ਸਰਵੇਖਣ ਜਿਹੜੇ ਹੈਗੇ ਆ ਨਤੀਜੇ ਜਿਹੜੇ ਬਿਲਕੁਲ ਹੀ ਅਲੱਗ ਹੋਣ ਐਕਚੁਅਲ ਜਿਹੜੀ ਵੋਟਾਂ ਹੋਣਗੀਆਂ ਉਹਦੇ 'ਚ।
ਜੀ
ਸੋ ਇਹ ਜਿਹੜੇ ਸਰਵੇਖਣ ਹੁੰਦੇ ਨੇ, ਇਸ ਕਰਕੇ ਇਹਨਾਂ ਦਾ ਰਿਐਲਿਟੀ ਦੇ ਨਾਲ ਬਹੁਤ ਜ਼ਿਆਦਾ ਤਾਲਮੇਲ ਕਈ ਵਾਰ ਨਹੀਂ ਬੈਠਦਾ।
ਜੀ
ਸੋ ਇਹ ਸਭ ਚੀਜ਼ਾਂ ਜਿਹੜੀਆਂ ਨੇ ਇਦਾਂ ਚੱਲਦੀਆਂ ਰਹਿੰਦੀਆਂ ਨੇ।
ਜੀ ਵਰਿੰਦਰ ਜੀ, ਅੱਜ ਦਾ ਸਭ ਤੋਂ ਵੱਡਾ ਮੁੱਦਾ ਅਮਰੂਦ ਮੁਆਵਜ਼ਾ ਘਪਲਾ ਮਾਮਲਾ, ਇਹਦੇ ਵਿੱਚ ED ਦੇ ਵੱਲੋਂ ਰੇਡ ਕੀਤੀ ਗਈ ਹੈ ਤੇ ਕੀ ਹੈ ਪੂਰਾ ਮਾਮਲਾ ਤੇ ਕੀ ਖੁਲਾਸੇ ਹੋਏ ਨੇ ED ਦੀ ਰੇਡ ਦੇ ਵਿੱਚ?
ਦੇਖੋ, ਦਿੱਲੀ ਦੇ ਵਿੱਚ ਅਰਵਿੰਦ KEJRIWAL ਤੇ ਜਿਹੜੀ ਰੇਡ ਹੋਈ ਸੀ ਤੇ ਅਰੈਸਟ ਹੋਏ ਆ, ਉਸ ਤੋਂ ਬਾਅਦ ED ਨੇ ਹੁਣ ਪੰਜਾਬ ਵੱਲ ਰੁਖ ਕਰ ਦਿੱਤਾ। ਬੜਾ ਵੱਡਾ ਮੁੱਦਾ ਜਿਹੜਾ ਉਹ ਪਿਛਲੇ ਸਾਲ ਵੀ ਜਿਹੜਾ ਸੀਗਾ, ਉਹ ਇਸ ਸਾਲ ਵੀ ED ਵੱਲੋਂ ਜਿਹੜਾ ਚੁੱਕਿਆ ਗਿਆ। ਦੇਖੋ, ਇਹਦੇ ਵਿੱਚ ਅੱਜ ਜਿਹੜੀ ਹੈ ਉਹ ਕਈ ਥਾਈਂ ਰੇਡ ਦੱਸੀ ਜਾ ਰਹੀ ਹੈ ਟਰਾਈ ਸਿਟੀ ਦੇ ਵਿੱਚ, ਚੰਡੀਗੜ੍ਹ, ਮੋਹਾਲੀ, ਪੰਚਕੂਲਾ ਔਰ ਕਈ ਜਿਹੜੇ ਹੈਗੇ ਆ ਕਿਸਾਨ, ਕਈ ਅਫਸਰ, ਕਈ ਪ੍ਰਾਪਰਟੀ ਡੀਲਰਾਂ ਦੇ ਘਰਾਂ ਤੇ ਰੇਡ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਦੋ ਤੇ ਵੱਡੇ IAS ਅਫਸਰ ਹੀ ਨੇ, ਉਹਨਾਂ ਦੇ ਘਰ ਦੇ ਉੱਤੇ ਵੀ ਕਹਿੰਦੇ ਰੇਡ ਚੱਲ ਰਹੀ ਹੈ।
ਜੀ ਜੀ
ਇੱਕ IAS ਅਫਸਰ ਜਿਹੜੇ ਡਿਪਟੀ ਕਮਿਸ਼ਨਰ ਨੇ ਲੱਗੇ ਹੋਏ ਪੰਜਾਬ ਦੇ ਵਿੱਚ, ਉਹਨਾਂ ਦੀ ਘਰ ਦੀ ਦਾ ਵੀ, ਉਹਨਾਂ ਦੀ ਘਰਵਾਲੀ ਦਾ ਵੀ ਕਾਫੀ ਇਨਵੋਲਵਮੈਂਟ ਦੱਸੀ ਜਾ ਰਹੀ ਹੈ ਇਸ ਘਪਲੇ ਦੇ ਵਿੱਚ, ਕਾਫੀ ਸੁਰਖੀਆਂ 'ਚ ਰਹੀ ਹੈ। ਸੋ ਮਾਮਲਾ ਇਦਾਂ ਹੈ ਕਿ ਜਿਹੜੀ ਇੱਕ ਜੇ ਗਮਾਡਾ ਹੈਗਾ ਮੋਹਾਲੀ ਦਾ, ਗਮਾਡਾ ਵੱਲੋਂ ਇੱਕ ਪ੍ਰੋਜੈਕਟ ਜਿਹੜਾ ਹੈਗਾ ਲੈ ਕੇ ਆਇਆ ਜਾ ਰਿਹਾ ਸੀਗਾ, ਐਰੋਟ੍ਰੋਪੋਲਿਸ ਪ੍ਰੋਜੈਕਟ। ਮੋਹਾਲੀ ਇੱਕ ਪ੍ਰੋਜੈਕਟ ਹੈ, ਇੱਕ ਟਾਊਨਸ਼ਿਪ ਜਿਹੜੀ ਹੈ ਉਹ ਬਣਾਈ ਜਾ ਰਹੀ ਹੈ। 2025 ਤੱਕ ਸ਼ਾਇਦ ਕਹਿ ਰਹੇ ਸੀਗੇ ਕਿ ਇਹ ਕੰਪਲੀਟ ਹੋ ਜਾਣੀ ਹੈ, ਪਿਛਲੇ ਸਾਲ ਦੱਸਿਆ ਜਾ ਰਿਹਾ ਸੀਗਾ। ਸੋ ਮਾਮਲਾ ਕੀ ਸੀਗਾ, ਉੱਥੇ ਜਿਸ ਤਰੀਕੇ ਦੇ ਨਾਲ ਅਮਰੂਦਾਂ ਦੇ ਬਾਗ ਸੀਗੇ, ਉਹ ਅਮਰੂਦਾਂ ਦੇ ਬਾਗ ਨੂੰ ਐਕਵਾਇਰ ਕੀਤਾ ਗਿਆ ਸੀਗਾ। ਉਹਦੇ ਵਿੱਚ ਗਮਾਡਾ ਵੱਲੋਂ ਜਿਹੜਾ ਹੈਗਾ ਉਹਦਾ ਜਿਹੜਾ ਕੰਪਨਸੇਸ਼ਨ ਦਿੱਤਾ ਗਿਆ ਸੀ ਉਸ ਜ਼ਮੀਨ ਦਾ, ਜਿਹੜੇ ਉੱਥੇ ਅਮਰੂਦਾਂ ਦੇ ਬਾਗ ਲੱਗੇ ਹੋਏ ਸੀ, ਉਹ ਜਿਹੜੇ ਬੂਟੇ ਸੀ, ਬਾਗ ਸੀ, ਫਲ ਸੀ, ਰੁੱਖ ਲੱਗੇ ਹੋਏ ਸੀ, ਉਹਦਾ ਕੰਪਨਸੇਸ਼ਨ ਜਿਹੜਾ ਅਲੱਗ ਤੋਂ ਦਿੱਤਾ ਗਿਆ ਸੀਗਾ। ਸੋ ਲੈਂਡ ਪੂਲਿੰਗ ਨੀਤੀ ਦੇ ਥਰੂ ਜੋ ਦੱਸਿਆ ਜਾ ਰਿਹਾ, ਉਹ ਪੂਰਾ ਕੰਪਨਸੇਸ਼ਨ ਜਿਹੜਾ ਦਿੱਤਾ ਗਿਆ ਸੀ। ਹੁਣ ਮਾਮਲਾ ਹੈ ਕੀ? ਮਾਮਲਾ ਇਹ ਹੈ ਕਿ ਇਹਦੇ ਵਿੱਚ ਜਿਹੜੀ ਇਨਵੋਲਵਮੈਂਟ ਹੈ ਘਪਲੇ ਦੇ ਵਿੱਚ, ਇਹ 'ਚ ਮਾਲ ਮਹਿਕਮੇ ਦੀ ਵੀ ਦੱਸੀ ਜਾ ਰਹੀ ਹੈ, ਬਾਗਬਾਨੀ ਮਹਿਕਮੇ ਦੀ ਵੀ ਦੱਸੀ ਜਾ ਰਹੀ ਹੈ, ਉਹਨਾਂ ਅਫਸਰਾਂ ਦੀ ਦੱਸੀ ਜਾ ਰਹੀ ਹੈ ਕਿ ਉਹਦੇ 'ਚ ਜਿਹੜੇ ਬਾਗ ਲੱਗਿਆ ਸੀ, ਜਿਹੜੇ ਰੁੱਖ ਲੱਗੇ ਸੀ ਅਮਰੂਦਾਂ ਦੇ, ਉਹ ਇੰਨੇ ਪੁਰਾਣੇ ਹੈ ਨਹੀਂ ਸੀ। ਉਹਨਾਂ ਨੂੰ ਜ਼ਿਆਦਾ ਪੁਰਾਣਾ ਦਰਸਾ ਕੇ, ਜਦੋਂ ਕਿਉਂਕਿ ਬੂਟਾ ਜਾਂ ਪੌਦਾ ਜਿਹੜਾ ਹੈਗਾ ਜਦੋਂ ਰੁੱਖ ਬਣਦਾ ਤੇ ਉਹ ਜਿੰਨਾ ਪੁਰਾਣਾ ਹੋਊਗਾ ਉਹਨੂੰ ਜ਼ਿਆਦਾ ਕੰਪਨਸੇਸ਼ਨ ਦਿੱਤਾ ਜਾਊਗਾ, ਜ਼ਿਆਦਾ ਪੈਸੇ ਦਿੱਤੇ ਜਾਣਗੇ। ਉਹਦੇ 'ਚ 2016 ਦੇ ਵਿੱਚ ਜਿਸ ਢੰਗ ਨਾਲ 2016 ਤੋਂ ਲੈ ਕੇ 2020 ਦੇ ਵਿੱਚ ਤੱਕ ਦਾ ਜਿਹੜਾ ਹੈਗਾ ਚੀਜ਼ਾਂ, ਉਹਦੇ ਵਿੱਚ ਕੀ ਸੀਗਾ ਕਿ ਰੁੱਖ ਜਿਹੜੇ ਸੀਗੇ ਉਹਨੇ ਪੁਰਾਣੇ ਨਹੀਂ ਸੀ, ਉਹਨਾਂ ਨੂੰ 2-4 ਸਾਲ ਹੋਰ ਪੁਰਾਣਾ ਦਰਸਾ ਕੇ ਉਹ ਇੱਕ ਘਪਲੇ ਦੇ ਤੌਰ ਤੇ ਜਿਸ ਢੰਗ ਨਾਲ ਕੰਪਨਸੇਸ਼ਨ ਜਿਹੜਾ ਹੈਗਾ ਉਹ ਮਿਲੀ ਭੁਗਤ ਨਾਲ ਅਫਸਰਾਂ ਦੀ ਵੱਧ ਲਿਆ ਗਿਆ। ਤਾਂ ਪਿਛਲੇ ਸਾਲ ਵੀ ਜਿਸ ਤਰੀਕੇ ਦੇ ਨਾਲ ਇਹ ਕਰੋੜਾਂ ਦਾ ਜਿਹੜੇ ਹੈਗਾ, ਤਕਰੀਬਨ 130 ਕਰੋੜ ਦਾ ਜਿਹੜਾ ਹੈਗਾ ਮਾਮਲਾ ਦੱਸਿਆ ਜਾ ਰਿਹਾ ਹੈ। ਇਹਦੇ ਵਿੱਚ ਪਿਛਲੇ ਸਾਲ ਵੀ ਮਈ 2023 ਦੇ ਵਿੱਚ ਵੀ ਵਿਜੀਲੈਂਸ ਮਹਿਕਮੇ ਵੱਲੋਂ ਮਾਮਲਾ ਦਰਜ ਕੀਤਾ ਗਿਆ ਸੀ ਕਈ ਬੰਦਿਆਂ 'ਚ, ਜਿਨ੍ਹਾਂ 'ਚ ਮੁੱਖ ਦੋਸ਼ੀ ਜਿਹੜਾ ਬਣਾਇਆ ਗਿਆ ਸੀ ਭੁਪਿੰਦਰ ਸਿੰਘ ਭਿੰਦਰ ਸੀਗਾ, ਇੱਕ ਬਿੰਦਰ ਸਿੰਘ ਸੀਗਾ, ਇੱਕ ਜਿਹੜਾ ਹੈਗਾ ਉੱਥੇ ਵਿਸ਼ਾਲ ਭੰਡਾਰੀ ਦੱਸਿਆ ਜਾ ਰਿਹਾ, ਇੱਕ ਬਚਿੱਤਰ ਸਿੰਘ ਪਟਵਾਰੀ ਦੱਸਿਆ ਜਾ ਰਿਹਾ, ਇੱਕ ਹੋਰ ਨਾਂ ਸੀਗਾ ਉਹ ਸੀਗਾ ਮੁਕੇਸ਼ ਜਿੰਦਲ ਮੁਕੇਸ਼ ਜਿੰਦਲ ਦਾ ਨਾਮ ਵੀ ਸਾਹਮਣੇ ਆ ਰਿਹਾ।
ਜੀ।
ਇਹ ਵੀ ਦੱਸਿਆ ਜਾ ਰਿਹਾ ਕਿ ਮੁਕੇਸ਼ ਜਿੰਦਲ ਦੇ ਕਈ ਹੋਰ ਜਿਹੜੇ ਹੈਗੇ ਘਪਲਿਆਂ ਦੇ ਵਿੱਚ ਨਾਂ ਜਿਸ ਢੰਗ ਨਾਲ ਸਾਹਮਣੇ ਆਏ ਸੀਗੇ, ਤੇ ਉਹਦੇ ਵਿੱਚ ਵੀ ਮਤਲਬ ਕਿ ਇਸ ਮਾਮਲੇ ਦੇ ਵਿੱਚ ਵੀ ਮੁਕੇਸ਼ ਜਿੰਦਲ ਦਾ ਜਿਹੜਾ ਨਾਂ ਆ ਰਿਹਾ ਹੈਗਾ। ਤਾਂ ਮਾਮਲਾ ਜਿਹੜਾ ਹੈਗਾ ਵਿਜੀਲੈਂਸ ਵੱਲੋਂ ਵੀ ਮਾਮਲਾ ਦਰਜ ਕੀਤਾ ਗਿਆ ਸੀ 409, 420, 465, 63, 468, 471, 120 ਬੀ ਦੇ ਤਹਿਤ ਜਿਹੜਾ ਮਾਮਲਾ ਦਰਜ ਕੀਤਾ ਗਿਆ ਸੀ। ਹੋਰ ਵੀ ਬਹੁਤ ਸਾਰੇ ਬੰਦੇ ਜਿਹੜੇ ਸੀਗੇ ਉਸ ਵੇਲੇ ਵਿਜੀਲੈਂਸ ਮਹਿਕਮੇ ਵੱਲੋਂ ਨਾਮਜ਼ਦ ਕੀਤੇ ਗਏ ਸੀ ਕਈ ਸਾਰੇ। ਸੋ ਜਿਸ ਤਰੀਕੇ ਦੇ ਨਾਲ ਉਦੋਂ ਫਿਰ ਕੀ ਹੋਇਆ ਸੀ ਕਿ 40 ਕਰੋੜ ਦੇ ਲਾਗੇ ਚਾਗੇ ਇਹ ਦੋਸ਼ੀਆਂ ਤੋਂ ਜਿਹੜਾ ਹੈਗਾ ਉਹ ਰਿਕਵਰੀ ਹੋਈ ਸੀਗੀ ਤੇ ਵਿਜੀਲੈਂਸ ਮਹਿਕਮੇ ਨੇ ਕੀਤੀ ਸੀ। 3.5 ਕਰੋੜ ਰੁਪਏ ਦੀ ਰਿਕਵਰੀ ਜਿਹੜੀ ਹੈ ਉਹ ਗਮਾਡਾ ਵੱਲੋਂ ਵੀ ਕੀਤੀ ਗਈ ਸੀ। ਹੁਣ ਉਸ ਮਾਮਲੇ ਦੇ ਵਿੱਚ ED ਵੱਲੋਂ ਜਿਹੜਾ ਹੈਗਾ ਉਹ ਜਿਸ ਢੰਗ ਨਾਲ ਰੇਡ ਕੀਤੀ ਜਾ ਰਹੀ ਆ, ਉਸ ਰੇਡ ਦੇ ਵਿੱਚ ਕਈ ਅਫਸਰਾਂ ਦੇ ਨਾਂ ਆਏ ਨੇ। ਮੈਂ ਜਿਸ ਢੰਗ ਨਾਲ ਪਹਿਲਾਂ ਵੀ ਦੱਸਿਆ, ਦੋ ਆਈਏਐਸ ਅਫਸਰ ਨੇ ਸੀਨੀਅਰ ਉਹਨਾਂ ਦੇ ਘਰਾਂ ਦੇ ਉੱਤੇ ਵੀ ਜਿਹੜੀ ਹੈ ਰੇਡ ਕੀਤੀ ਗਈ, ਕਿਸਾਨਾਂ ਦੇ ਘਰਾਂ ਤੇ, ਪ੍ਰਾਪਰਟੀ ਡੀਲਰਾਂ ਦੇ ਜਿਹੜੀ ਹੈ ਰੇਡ ਕੀਤੀ ਗਈ ਹੈ। ਇਹ ਮਾਮਲਾ ਜਿਹੜਾ ਹੈਗਾ ਉੱਭਰ ਕੇ ਸਾਹਮਣੇ ਆਇਆ ਤੇ ਹੁਣ ED ਜਿਹੜੀ ਹੈਗੀ ਹੈ, ਐਨਫੋਰਸਮੈਂਟ ਡਾਇਰੈਕਟੋਰੇਟ, ਇਸ ਪਾਸੇ ਹੋ ਗਈ ਹੈ। ਇਹ ਪਿਛਲੇ ਸਾਲ ਵੀ ਕਾਫੀ ਸੁਰਖੀਆਂ 'ਚ ਰਿਹਾ ਸੀ, 2023 ਦੇ ਵਿੱਚ ਵੀ ਭੁਪਿੰਦਰ ਜੀ ਇਹ ਮਾਮਲਾ ਕਾਫੀ ਸੁਰਖੀਆਂ 'ਚ ਰਿਹਾ ਸੀਗਾ। ਹੁਣ ED ਦੇ ਹੱਥ ਇਹ ਸਭ ਚੀਜ਼ਾਂ ਜਿਹੜੀਆਂ ਜਿਸ ਢੰਗ ਨਾਲ ਰੇਡ ਕੀਤਾ ਜਾ ਰਿਹਾ ਤੇ ਬਹੁਤ ਵੱਡੇ ਖੁਲਾਸੇ ਜਿਹੜੇ ਨੇ ਉਹ ਸਾਹਮਣੇ ਆਉਣ ਦੇ ਅਸਾਰ ਨੇ। ਹੋ ਸਕਦਾ ਹੈ ਕਿ ਹੋਰ ਵੀ ਕਈ ਅਫਸਰ ਜਿਹੜੇ ਨੇ ਵੱਡੇ ਵੱਡੇ, ਜਿਸ ਢੰਗ ਨਾਲ ਮਾਲ ਮਹਿਕਮਾ ਹੋ ਗਿਆ, ਜਿਸ ਢੰਗ ਨਾਲ ਤੁਸੀਂ ਲਾ ਲਓ ਇਹ ਬਾਗਬਾਨੀ ਮਹਿਕਮਾ ਹੋ ਗਿਆ, ਹੋਰ ਜਿਹੜੇ ਜਿਸ ਢੰਗ ਨਾਲ ਹੋ ਸਕਦਾ ਕਿ ਜਿਸ ਢੰਗ ਨਾਲ ਗਮਾਡਾ ਦੇ ਹੈਗੇ, ਇਹਨਾਂ ਅਫਸਰਾਂ ਦੀ ਵੀ ਮਿਲੀ ਭਗਤ ਕਈਆਂ ਦੀ ਮੁਲਾਜ਼ਮਾਂ ਦੀ ਹੋ ਸਕਦੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੋਰ ਵੀ ਉੱਭਰ ਕੇ ਸਾਹਮਣੇ ਆਉਣਗੀਆਂ, ਹੋਰ ਵੀ ਨਾਂ ਜਿਹੜੇ ਨੇ ਇਸ ਦੇ ਵਿੱਚ ਸਾਹਮਣੇ ਉੱਭਰ ਕੇ ਆ ਸਕਦੇ ਨੇ ਤੇ ਕਾਰਵਾਈ ਜਿਹੜੀ ਆ ਹੋਰ ਵੱਡੀ ਹੋ ਸਕਦੀ ਹੈ।
ਜੀ ਵਰਿੰਦਰ ਜੀ, ਇਹਨਾਂ ਅਹਿਮ ਮੁੱਦਿਆਂ ਦੇ ਉੱਤੇ ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਵਿਚਾਰ ਚਰਚਾ ਕੀਤੀ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦਾ ਨਵਾਂ ਪ੍ਰੋਗਰਾਮ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।